ਵੇਖਣਾ ਵੀ ਇਸ ਵੇਲੇ ਸਿਰਾ, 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 ਸਿਰਾ।
ਇਹਨੂੰ ਲੋਕੀ ਕੀ ਕਹਿਣਗੇ ਹੁਣ?
ਓ ਲੋਹਾਰ ਕਲਿਆਣਾ ਵਾਲੇ ਦੇ ਕੱਟ ਕੱਢ ਗਏ ਵੱਟ, ਭੂਰੀ ਦੇ ਪੱਟ, ਜੱਫਾ ਲੱਗੂ ਫਟਾਫਟ, ਵੱਜ ਗਈ ਕੈਂਚੀ। ਟੱਕਰ, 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 ਵਾਹ ਵਾਹ, ਸਿਰਾ ਓਏ ਗੱਭਰੂ ਐ। ਜਿਹੜੇ ਕਹਿੰਦੇ ਆ ਜਿੱਤੇ ਜਿਹੜੀ ਮਰਜ਼ੀ, ਸਵਾਦ ਆਉਣਾ ਚਾਹੀਦਾ ਇੱਕ ਵਾਰੀ। ਵੇਖ ਲਲਕਾਰੇ ਪੈਂਦੇ ਮੀਕਿਆ, ਦੋਦੇ ਵਾਲੇ ਨੇ ਕਬੱਡੀ ਪਾ ਦਿੱਤੀ ਐ।
ਦੋਦੇ ਵਾਲੇ ਦੀ ਕਹਿੰਦੇ ਕਬੱਡੀ ਪੈ ਰਹੀ, ਕਹਿੰਦੇ ਪਰਾਂ ਦੇ ਕੱਪ ਤੇ ਗੁੜੇ ਵੇਖ ਲਲਕਾਰੇ ਪੈਂਦੇ। ਆਓ ਦੋਬੇ ਵਾਲਾ, ਦੋਬੇ ਵਾਲਾ, ਦੋਬੇ ਵਾਲਾ। ਓਏ ਟੋਟੇ ਵਾਲੇ ਬਿੱਲੇ ਨੇ, ਬਿੱਲੇ ਨੇ, ਬਿੱਲੇ ਨੇ, ਬਿੱਲੇ ਨੇ, ਬਿੱਲੇ ਨੇ, ਬਿੱਲੇ ਨੇ ਭਜਾਤਾ।
ਸਿਰਾ ਓਏ ਦੋਦੇ ਵਾਲਿਆ। ਸ਼ੌਕ ਦਾ ਖੇਡਦਾ, ਨਾ ਕੋਈ ਮਜਬੂਰੀ ਐ। ਆਹ ਦੁਨੀਆ ਤੇ ਹੋਈ ਜਾਂਦੀ ਹੁਣ ਭੂਰੀ ਭੂਰੀ ਐ, ਦੁਨੀਆ ਤੇ ਹੋਈ ਜਾਂਦੀ ਹੁਣ ਭੂਰੀ ਭੂਰੀ ਐ। ਨਿੱਕੂ ਨੇ ਦਾਅ ਲਾਇਆ ਏ, ਭੂਰੀ ਲੁਹਾਰੇ ਵਿੱਚ ਢਾਏ, ਬਗਲ ਚੜ੍ਹਾ ਕੇ ਕੈਂਚੀ ਪਾਤੀ ਆ। ਆਹ ਕਲਿਆਣਾ ਵਾਲੇ ਨੇ ਵੀ ਗੱਲ ਮੀਕਿਆ ਹੁਣ ਸਿਰੇ ਹੀ ਲਾਤੀ ਐ।
ਕਲਿਆਣਾ ਵਾਲੇ ਨੇ ਗੱਲ ਸਿਰੇ ਲਾਤੀ ਐ, ਤੋੜ ਚ ਪੈਂਦੀ ਐ ਜਿਹਨੂੰ ਮਿਲਣੀ ਐ। ਮਾਨਾ ਰੂਮੀ ਜੀ ਕਹਿੰਦੇ ਵੀ ਭੂਰੀ ਦੀਆਂ ਦੋ ਕਬੱਡੀਆਂ ਦੇ 1000 ਦਿੱਤਾ ਜਾਣਾ ਐ। ਮਾਨਾ ਰੂਮੀ, ਭੂਰੀ ਦੀਆਂ ਦੋ ਕਬੱਡੀਆਂ ਦੇ।
ਇਧਰ ਅਰਸ਼ ਦਾ ਜੱਫਾ ਵਧੀਆ ਲੱਗਿਆ, ਤਾੜੀਆਂ ਜ਼ੋਰਦਾਰ ਮਾਰ ਦਿਓ। ਬਰਸਾਲਪੁਰੀਆ।
ਨੇ ਆਹ ਕੋਕੇ ਜੜਤੇ ਮੁੰਡਿਆਂ ਨੇ। ਉਧਰ ਜੇ ਵੱਡੀ ਸਕਰੀਨ ਤੇ ਧਿਆਨ ਮਾਰੀਏ ਤੇ ਕਹਿੰਦੇ ਯੂਟਿਊਬ ਤੇ ਦਰਸ਼ਕਾਂ ਦੀ ਗਿਣਤੀ ਅੱਧੇ ਲੱਖ ਤੋਂ ਉੱਤੇ।
ਅੱਧੇ ਲੱਖ ਤੋਂ ਟੱਪ ਗਈ ਐ। ਇਧਰ ਕਹਿੰਦੇ ਗਗਨ ਨੇ ਬੁਲਟ ਟਪਾਤਾ ਲਾਈਨ ਤੋਂ ਪਾਰ। ਉਧਰ ਕਹਿੰਦੇ
ਭੂਰੀ ਦੀ ਕਬੱਡੀ ਪੈ ਰਹੀ ਹੈ। ਚਾਰੇ ਕਹਿੰਦੇ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਮੂਹਰੇ ਹੋਵੇਗਾ ਮੇਰੇ ਮਿੱਤਰੋ। ਅੱਜ ਕਹਿੰਦੇ ਕੱਲੀ ਕੱਲੀ ਕਬੱਡੀ ਤੇ ਆਓ ਲੋਕਾਂ ਨੇ ਆਨੰਦ ਮਾਣਿਆ। ਲਲਕਾਰੇ ਵੀ ਵੱਜੇ ਨੇ, ਕਹਿੰਦੇ ਤਾੜੀਆਂ ਵੀ ਵੱਜੀਆਂ ਨੇ। ਅੱਗੇ ਸੈਮੀ ਜਿਹੜੇ ਲੋਹਾਰਾ ਏ ਦੇ ਬੁੱਟਰ।
ਕਲਿਆਣਾ ਵਾਲੇ ਦੇ ਕੱਟ ਕੱਢ ਗਏ ਵੱਟ, ਭੂਰੀ ਦੇ ਪੱਟ, ਜੱਫਾ ਲੱਗੂ ਫਟਾਫਟ, ਵੱਜ ਗਈ ਕੈਂਚੀ। ਪੰਜਾਬੀ ਦੇ ਅੱਖਰ 35, ਲੱਗ ਗਈ ਗੱਲ ਸਿਰੇ ਟਿਕਾਣੇ ਵੀ। ਆ ਹਾਰ ਲਏ ਅੱਜ ਮੀਕਿਆ ਕਿਸੇ ਗੱਲ ਨਾ ਜਿੱਤੇ। ਰੁਪਿੰਦਰ ਦੋਦੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਹਿਲੇ ਯੂਰਪ ਖੇਡਿਆ, ਫਿਰ ਭਿੰਡਰਾਂ ਵਾਲੇ ਬਲਜਿੰਦਰੇ ਨੇ ਇੱਕ ਦਿਨ ਦੇ ਵਿੱਚ ਇਹਦਾ ਇੰਗਲੈਂਡ ਦਾ ਵੀਜ਼ਾ ਲਵਾਇਆ ਤੇ ਸਾਊਥ ਹਾਲ ਦਾ ਮੇਲਾ ਖੇਡਿਆ। ਦੁਨੀਆ 'ਚ ਰੁਪਿੰਦਰ ਰੁਪਿੰਦਰ ਹੋ ਗਈ, ਦੁਨੀਆ 'ਚ ਰੁਪਿੰਦਰ ਰੁਪਿੰਦਰ ਹੋ ਗਈ। ਅਰਸ਼ ਦੇ ਨਾਲ ਟੱਕਰ ਹੈ। ਆਓ ਵੇਖਣਾ ਵੀ ਇਸ ਵੇਲੇ ਸਿਰਾ, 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 ਸਿਰਾ।
ਇਹਨੂੰ ਲੋਕੀ ਕੀ ਕਹਿਣਗੇ ਹੁਣ?
ਓ ਲੋਹਾਰੇ ਵਿੱਚ ਕੀ ਹੋਈ ਜਾਂਦਾ।
ਆਓ ਸਾਹਮਣੇ ਲੋਹਾਰੇ ਚ ਕੀ ਹੁਣ ਪਟਿਆਲੇ ਚਲੀ ਗਈ ਹੈ, ਰੇਡ ਪੈ ਗਈ ਮੁੰਡੇ ਦੀ।
ਸਲੀਣੇ ਵਾਲਾ ਰੇਸ਼ਮ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਮੈਚ ਇਤਿਹਾਸਕ ਹੈ। ਆਹ ਮੈਚ ਦੀ ਚਰਚਾ ਦੁਨੀਆ ਦੇ ਵਿੱਚ ਹੋਣੀ ਹੈ ਵੀ ਸਲੀਣੇ ਵਾਲੇ ਨੇ ਪਰਸਾਲਪੁਰੀਆਂ ਦੇ ਪਾਈਆਂ। ਗੱਲ ਸਿਰੇ, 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 ਸਿਰੇ। ਟੱਕਰ, ਟੱਕਰ, ਟੱਕਰ। ਵਾਹ, ਵਾਹ, ਸਿਰਾ ਓਏ ਗੱਭਰੂ ਹੈ। ਓ ਲੋਹਾਰੇ ਵਾਲਿਓ, ਨਜ਼ਾਰਾ ਆਇਆ ਕਿ ਨਹੀਂ? ਓ ਲੋਹਾਰੇ ਵਾਲਿਓ, ਨਜ਼ਾਰਾ ਆਇਆ ਕਿ ਨਹੀਂ? ਓ ਲੋਹਾਰੇ ਵਾਲਿਓ, ਨਜ਼ਾਰਾ।